ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਹਲਕਾ ਹਲਕਾ ਮੀਂਹ ਵੀ ਪੈ ਰਿਹਾ ਤੇ ਪਰ ਫੇਰ ਵੀ ਆਪਾਂ ਜਾਵਾਂਗੇ।
ਡਾਟ ਬਾਲ ਨਹੀਂ ਲੱਗਾ, ਨਹੀਂ ਲੱਗਾ।
ਨਹੀਂ ਲੱਗਾ,
ਕੈਮਰਾ ਚੱਲਦਾ ਪਿੱਛੇ। ਵਕੀਲ ਸਾਹਿਬ, ਕੇਸ ਦੇਣਾ ਇੱਕ ਦਿਨ ਨੂੰ ਅੱਜ ਦਾ। ਇਹ ਕਪੂਰਥਲੇ ਕੇਸ ਲੜ ਸਕਦਾ ਕਿ ਨਹੀਂ? ਲੜ ਸਕਦੇ। ਲੜ ਸਕਦਾ ਬਾਈ। ਆ ਬੰਦੇ ਨਾਲ ਧੱਕਾ ਹੋਇਆ ਜੇ। ਇਹ ਤੂੰ ਫੀਸ ਦਾ ਇੰਤਜ਼ਾਮ ਕਰ ਮੇਰਾ ਵੀਰ। ਇਹਨਾਂ ਦੇ ਸਕੂਲ ਕਾਹਤੋਂ ਲੱਗਣਾ?
ਵੈਸੇ ਹੀ।
ਖਾਸ।
ਉੱਥੇ ਸਪੋਰਟਸ ਵੀ ਆ, ਇੱਥੇ ਸਪੋਰਟਸ।
ਜਿੱਦਾਂ ਤੇਰੀ ਸਿਹਤ ਆ ਨਾ, ਕੱਦ ਕਾਠ ਆ, ਸ਼ਾਰਟ ਪੁੱਟ ਦੀ ਤਿਆਰੀ ਕਰ, ਪਰ ਜਿਹੜੀ ਪ੍ਰੋਫੈਸ਼ਨਲ ਗੇਮ ਆ ਉਹ ਸ਼ਾਰਟ ਪੁੱਟ ਕਰ ਲਾ ਆਪਦੀ।
ਹਾਂਜੀ। ਹਾਂਜੀ।
ਤੇਰੇ ਹੱਥ ਪੈਰ ਖੁੱਲੇ ਆ, ਤੇਰਾ ਕੱਦ ਆ, ਉਮਰ ਕਿੰਨੀ ਆ ਤੇਰੀ? ਇਹ ਅਠਾਰਾਂ ਉੱਨੀ ਸਾਲ ਦੀ ਉਮਰ ਤੱਕ ਤੂੰ ਹੋਰ ਵਧਣਾ, ਤੇਰੀ ਸਿਹਤ ਵੀ ਭਰ ਸਕਦੀ ਆ। ਤੂੰ ਸ਼ਾਰਟ ਪੁੱਟ ਦੀ ਤਿਆਰੀ ਕਰ। ਤੁਹਾਡੇ ਸਕੂਲੇ ਕਿਹੜੇ ਕਿਹੜੇ ਕੋਚ ਆ? ਕਿਹੜੀ
ਸਾਡੇ ਸਕੂਲੇ ਇੱਕ ਪ੍ਰੋਫੈਸ਼ਨਲੀ ਜਿਹੜੇ ਆ ਕ੍ਰਿਕਟ ਦੇ ਕੋਚ ਆ।
ਅਲਟਰਨੇਟ ਗੇਮਾਂ ਕਿਹੜੀਆਂ ਕਰਾਉਂਦੇ ਨਾਲ?
ਅਲਟਰਨੇਟ ਗੇਮਾਂ ਭਾਜੀ ਬਾਸਕਟਬਾਲ ਹੋ ਗਿਆ, ਹੋਰ ਬੈਡਮਿੰਟਨ ਹੋ ਗਈ, Football ਹੋ ਗਈ।
Okay. ਓਕੇ।
ਤੇ ਬਾਕੀ ਸਾਰੀਆਂ ਜਿੱਦਾਂ ਜਿੱਦਾਂ ਕੋਈ ਟੂਰਨਾਮੈਂਟ ਆਈ ਜਾਂਦਾ, ਸਾਰੀਆਂ ਗੇਮਾਂ ਚੱਲਦੀਆਂ ਰਹਿੰਦੀਆਂ ਨਾਲ।
ਗੋਲਡ ਮੈਡਲਿਸਟ ਮੁੰਡਾ ਆ ਜੀ।
ਹਾਂਜੀ।
ਪਿੰਡ ਬੂਪਰ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ।
ਹਾਂਜੀ, ਹਾਂਜੀ।
ਓਹੋ, ਡਾਟ ਬਾਲ। ਵਕੀਲ ਸਾਹਿਬ, ਤੁਸੀਂ ਕੇਸ ਹੀ ਲੜੋ, ਬਾਲਾਂ ਨਾਲ ਨਾ ਲੜੋ ਤੁਸੀਂ। ਬਾਲਾਂ ਵਾਈਡ। ਓ ਉਹ ਇਹਦੇ ਵਾਰੀ ਕੀ ਹੁੰਦਾ ਤੈਨੂੰ? ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਅੱਜ ਛੇ ਤਰੀਕ, ਦਿਨ ਸ਼ਨੀਵਾਰ, ਤੇ ਆਪਾਂ ਚੱਲੇ ਆ ਫਿਰ ਤੋਂ ਰੈਗੂਲਰ ਜਿੱਦਾਂ ਅੱਗੇ ਗਰਾਊਂਡ ਜਾਂਦੇ ਉਦਾਂ ਹੀ ਜਾ ਰਹੇ ਆ। ਤੇ ਬਾਹਰ ਹਲਕਾ ਹਲਕਾ ਮੀਂਹ ਵੀ ਪੈ ਰਿਹਾ ਤੇ ਪਰ ਫਿਰ ਵੀ ਆਪਾਂ ਜਾਵਾਂਗੇ ਤੇ ਜਾ ਕੇ ਉੱਥੇ ਵੇਖਦੇ ਆ ਮਾਹੌਲ। ਹਲਕੀ ਹਲਕੀ ਬਾਰਿਸ਼ ਵਿੱਚ ਵੀ ਗੇਮ ਲਾਉਣ ਦਾ ਮਜ਼ਾ ਆਉਂਦਾ ਹੁੰਦਾ। ਤੇ ਦੂਜੀ ਗੱਲ, ਉੱਥੇ ਜਿੰਮ ਵੀ ਨਾਲ ਆ। ਜੇ ਰੱਬ ਨੇ ਫੁੱਟਬਾਲ ਨਾ ਖੇਡਣ ਦਿੱਤਾ ਤਾਂ ਫੇਰ ਆਪਾਂ ਜਿੰਮ ਲਵਾਂਗੇ। ਤੇ ਮਿਲਦੇ ਹਾਂ ਜੀ ਆਪਾਂ ਸਿੱਧੇ ਗਰਾਊਂਡ ਦੇ ਵਿੱਚ ਜਾ ਕੇ, ਯਾਰਾਂ ਮਿੱਤਰਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਨਾਲੇ ਜਿੱਦਾਂ ਹਰ ਰੋਜ਼ ਤੁਸੀਂ ਵੀਡੀਓ ਦੇ ਵਿੱਚ ਵੇਖਦੇ ਆ, ਹਲਕਾ ਹਲਕਾ ਹਾਸਾ ਮਖੌਲ ਵੀ ਚੱਲਦਾ ਰਹਿੰਦਾ ਉੱਥੇ। ਤੇ ਚੱਲੀਏ ਬਈ, ਹੈਂ, ਆਜੋ ਗਾਇਸ ਕੇ।
ਆਇਓ ਗਾਇਸ।
ਚਲੋ ਠੀਕ ਆ, ਮਿਲਦੇ ਹਾਂ ਜੀ ਗਰਾਊਂਡ ਦੇ ਵਿੱਚ ਜਾ ਕੇ।
ਬਿਰਦ ਕੀ ਪੈਜ ਪੰਥ ਕੀ ਚੀਜ਼ ਸੱਚ ਸਹਾਏ, ਖਾਲਸੇ ਕੀ ਬੋਲ ਬਾਲੇ, ਬੋਲੋ ਜੀ ਵਾਹਿਗੁਰੂ।
ਚੱਲ ਰਿਹਾ ਹੁਣ ਫੁੱਟਬਾਲ ਤੋਂ ਕ੍ਰਿਕਟ ਦਾ ਮੈਚ। ਡਾਟ ਬਾਲ ਨਹੀਂ ਲੱਗਾ, ਨਹੀਂ ਲੱਗਾ।
ਨਹੀਂ ਲੱਗਾ,
ਕੈਮਰਾ ਚੱਲਦਾ ਪਿੱਛੇ। ਜਵਰਾਜ ਸਿੰਘ ਚੱਲ ਅਬ ਆਇਓ ਮੜਾ ਜਿਹਾ।
ਸਾਨੂੰ ਕੇਸ ਦੇਣਾ ਇੱਕ,
ਕੇਸ ਦੇਣਾ ਇੱਕ ਦਿਨ ਨੂੰ ਅੱਜ ਦਾ।
ਕਿਹੜੇ ਸ਼ਹਿਰ ਆ ਵੀਰੇ?
ਜਲੰਧਰ ਭਾਈ।
ਜਲੰਧਰ ਲੈ, ਜਲੰਧਰ ਜਲੰਧਰ ਜਾਓ। ਨਹੀਂ ਨਹੀਂ,
ਕਪੂਰਥਲੇ ਆਏ ਹੁੰਦੇ ਆ।
ਨਹੀਂ, ਕਪੂਰਥਲੇ ਕੇਸ ਲੜ ਸਕਦਾ ਕਿ ਨਹੀਂ?
ਲੜ ਸਕਦੇ।
ਲੜ ਸਕਦਾ ਬਾਈ। ਆ ਬੰਦੇ ਨਾਲ ਧੱਕਾ ਹੋਇਆ ਜੇ ਆਹ ਵਾਲੇ ਨਾਲ। ਤੇ ਗੁਰਪਾਲ ਭਾਜੀ ਵਕੀਲ ਸਿਆਣਾ ਆ, ਠੰਡੇ ਮਤੇ ਨਾਲ ਗੱਲ ਕਰਦਾ, ਵਧੀਆ ਲੜੂ ਕੇਸ ਇਹ।
ਹੋ ਜਾਂਦਾ ਉਹਨੂੰ।
ਤੇ ਤੂੰ ਫੀਸ ਦਾ ਇੰਤਜ਼ਾਮ ਕਰ ਮੇਰਾ ਵੀਰ। ਅਰਮਾਨ ਐਂਡ ਝੰਡ ਸਾਹਿਬ ਬੈਠੇ ਆ। ਕੀ ਸਲਾਹ ਚੱਲ ਰਹੀ ਤੁਹਾਡੀ? ਆ ਕਰਦੇ ਸੀ ਤੁਸੀਂ ਓਏ? ਹੈਂ?
ਨਹੀਂ ਭਾਈ, ਮੁੰਡਾ ਕਹਿੰਦਾ ਤੁਹਾਡੇ ਸਕੂਲੇ ਲੱਗਣਾ ਆ।
ਕਿੰਨਾ ਦੇ?
ਸਾਡੇ ਕਹਿੰਦਾ ਤੁਹਾਡੀ
ਇਹ ਤੂੰ ਕਿੱਥੇ ਪੜਦਾ ਪਹਿਲਾਂ?
ਮੈਂ ਦੀ
ਉਹ ਤੂੰ ਹਾਕਵਰਡ ਪੜਦਾ ਹਨਾ? ਅੱਛਾ, ਇਹਨਾਂ ਦੇ ਸਕੂਲ ਕਾਹਤੋਂ ਲੱਗਣਾ?
ਵੈਸੇ ਹੀ।
ਖਾਸ
ਖਾਸ ਉੱਥੇ ਸਪੋਰਟਸ ਜ਼ਿਆਦਾ, ਇੱਥੇ ਸਪੋਰਟਸ ਨਹੀਂ।
ਅੱਛਾ, ਉੱਥੇ ਸਪੋਰਟਸ ਜ਼ਿਆਦੀ ਆ?
ਉੱਥੇ ਸਪੋਰਟਸ ਜ਼ਿਆਦਾ, ਇੱਥੇ ਸਪੋਰਟਸ ਨਹੀਂ ਹੈ ਨੀ ਗੀ।
ਠੀਕ ਆ। ਮੈਂ ਤੈਨੂੰ ਰਾਤੀ ਸਮਝਾਇਆ ਸੀ ਕੁਛ ਜ਼ਿਆਦਾ।
ਹਾਂਜੀ, ਤੇ ਅਸੀਂ ਕਹੇਗਾ ਇਹ
ਕੀ ਗਿਆ ਸੀ ਉੱਪਰੋਂ ਲੰਘੀ। ਤੈਨੂੰ ਇਹ ਮੈਂ ਕਿਹਾ ਸੀ ਵੀ ਜਿੱਦਾਂ ਤੇਰੀ ਸਿਹਤ ਆ ਨਾ, ਕੱਦ ਕਾਠ ਆ, ਸ਼ਾਰਟ ਪੁੱਟ ਦੀ ਤਿਆਰੀ ਕਰ ਤੂੰ।
ਹਾਂਜੀ, ਹਾਂਜੀ।
ਤੇਰੀ ਗੇਮ ਕ੍ਰਿਕਟ ਤੇ ਫੁੱਟਬਾਲ ਤੇਰੇ ਵੱਸ ਦੀ ਹੈ ਨਹੀਂ।
ਹਾਂਜੀ।
ਠੀਕ ਆ, ਵੱਸ ਦੀ ਹੈਗੀ ਆ, ਮਤਲਬ ਐਂਟਰਟੇਨਮੈਂਟ ਪ੍ਰੈਕਟਿਸ ਤੌਰ ਤੇ ਇਹ ਗੇਮਾਂ ਖੇਡੀ ਆ, ਪਰ ਜਿਹੜੀ ਪ੍ਰੋਫੈਸ਼ਨਲ ਗੇਮ ਆ ਉਹ ਸ਼ਾਰਟ ਪੁੱਟ ਕਰ ਲਾ ਆਪਦੀ।
ਹਾਂਜੀ। ਹਾਂਜੀ।
ਠੀਕ ਆ?
ਹਾਂਜੀ।
ਜਿੱਦਾਂ ਤੇਰੇ ਹੱਥ ਪੈਰ ਖੁੱਲੇ ਆ, ਤੇਰਾ ਕੱਦ ਆ, ਉਮਰ ਕਿੰਨੀ ਆ ਤੇਰੀ?
ਮੇਰੀ ਬਾਰਾਂ ਸਾਲ।
ਬਾਰਾਂ ਸਾਲ, ਕੁਛ ਵੀ ਉਮਰ ਨਹੀਂ ਗੀ ਤੇਰੀ।
ਹਾਂਜੀ।
ਠੀਕ ਆ, ਤਾਂ ਹਲੇ ਅਠਾਰਾਂ ਉੱਨੀ ਸਾਲ ਦੀ ਉਮਰ ਤੱਕ ਤੂੰ ਹੋਰ ਵਧਣਾ, ਤੇਰੀ ਸਿਹਤ ਵੀ ਭਰ ਸਕਦੀ ਆ ਹੋਰ।
ਹਾਂਜੀ।
ਤੂੰ ਸ਼ਾਰਟ ਪੁੱਟ ਦੀ ਤਿਆਰੀ ਕਰ।
ਹਾਂਜੀ।
ਸਿੰਗਲ ਇਵੈਂਟ ਹੁੰਦਾ, ਟੀਮ ਦੀ ਲੋੜ ਨਹੀਂ ਹੁੰਦੀ, ਠੀਕ ਆ?
ਹਾਂਜੀ।
ਓਲੰਪਿਕ ਤੱਕ ਦਾ ਦ- ਦਿਮਾਗ 'ਚ ਸੋਚ ਕੇ ਚੱਲ ਵੀ ਪਹੁੰਚਣਾ ਆ, ਤਿਆਰੀ ਸ਼ੁਰੂ ਕਰਦੇ।
ਹਾਂਜੀ।
ਜੇ ਸਕੂਲ ਕਾਲਜ ਨਹੀਂ ਆ, ਕੋ- ਅ, ਆਪਣੇ ਸਕੂਲ ਤੇਰੇ ਕੋਚ ਨਹੀਂ ਹੈਗਾ, ਸ਼ਹਿਰ ਹੈਗੇ, ਆਰ ਸੀ ਐਫ ਹੈਗੇ ਆ, ਕੰਟੈਕਟ ਕਰਕੇ, ਨਹੀਂ ਤਾਂ ਆਪਾਂ ਲੱਭ ਲੈਨੇ ਆ ਉਹਨਾਂ ਨਾਲ, ਠੀਕ ਆ?
ਨਹੀਂ। ਹਾਂਜੀ।
ਉੱਥੇ ਜਾ ਕੇ ਪ੍ਰੈਕਟਿਸ ਕਰਿਆ ਕਰ।
ਹਾਂਜੀ। ਹਾਂਜੀ।
ਠੀਕ ਆ?
ਹਾਂਜੀ ਹਾਂਜੀ।
ਇਸ ਕੰਮ ਵੱਲ ਨੂੰ ਹੋ ਜਾਣਾ, ਪਰ ਫੁੱਟਬਾਲ ਵੀ ਖੇਡਣ ਆਉਂਦੇ ਰਹਿਣਾ। ਫੁੱਟਬਾਲ ਨਾਲ ਤੇਰਾ ਥੋੜਾ ਜਿਹਾ ਸਟੈਮਿਨਾ, ਜਿਹੜਾ ਬਾਡੀ ਦੀ ਲਚਕ ਆ, ਉਹ ਬਣੀ ਰਹੂਗੀ, ਠੀਕ ਆ?
ਹਾਂਜੀ।
ਅਰਮਾਨ।
ਹਾਂਜੀ ਭਾਜੀ।
ਤੇ ਦੇਖਣਾ ਇਹਨੂੰ ਜੇ ਕੋਈ ਕੋਚ ਲੱਭਦਾ।
ਹਾਂਜੀ ਹਾਂਜੀ।
ਠੀਕ ਆ? ਤੁਹਾਡੇ ਸਕੂਲੇ ਕਿਹੜੇ ਕਿਹੜੇ ਕੋਚ ਆ? ਕਿਹੜੀ?
ਸਾਡੇ ਸਕੂਲੇ ਇੱਕ ਪ੍ਰੋਫੈਸ਼ਨਲੀ ਜਿਹੜੇ ਆ ਕ੍ਰਿਕਟ ਦੇ ਕੋਚ ਆ।
ਓਕੇ।
ਹਾਂਜੀ, ਅੰਮ੍ਰਿਤਸਰ।
ਕਿੱਥੋਂ ਦੇ ਆ?
ਉਹ ਉੱਦਾਂ ਤੇ ਬਿਹਾਰ ਦੇ ਆ।
ਓਕੇ।
ਤੇ ਹੁਣ ਉਹਨਾਂ ਲੋਕਲ ਹੀ ਰਹਿੰਦੇ ਸੁਲਤਾਨਪੁਰ।
ਸੁਲਤਾਨਪੁਰ।
ਕਮਰਾ ਲਿਆ ਹੋਇਆ ਉਹਨਾਂ ਨੇ, ਹਾਂਜੀ।
ਕ੍ਰਿਕਟ ਦੇ ਹੋਰ ਕਾਹਦੇ ਆ?
ਕ੍ਰਿਕਟ ਦੇ ਆ ਕੋਚ ਉਹ।
ਅੱਛਾ, ਮੇਨ ਕ੍ਰਿਕਟ ਦੇ ਆ।
ਹਾਂਜੀ, ਮੇਨ ਕ੍ਰਿਕਟ।
ਹੋਰ ਅਲਟਰਨੇਟ ਗੇਮਾਂ ਕਿਹੜੀਆਂ ਕਰਾਉਂਦੇ ਨਾਲ?
ਅਲਟਰਨੇਟ ਗੇਮਾਂ ਭਾਜੀ ਬਾਸਕਟਬਾਲ ਹੋ ਗਿਆ, ਅ, ਹੋਰ ਬੈਡਮਿੰਟਨ ਹੋ ਗਈ, Football ਹੋ ਗਈ।
ਹਾਂ Okay. ਓਕੇ।
ਤੇ ਬਾਕੀ ਸਾਰੀਆਂ ਜਿੱਦਾਂ ਜਿੱਦਾਂ ਕੋਈ ਟੂਰਨਾਮੈਂਟ ਆਈ ਜਾਂਦਾ, ਸਾਰੀਆਂ ਗੇਮਾਂ ਚੱਲਦੀਆਂ ਰਹਿੰਦੀਆਂ ਨਾਲ।
ਗਏ ਕਿਤੇ ਖੇਡਣ ਖੂਡਣ?
ਹਾਂਜੀ ਭਾਜੀ, ਚੈਸ 'ਚ ਗਏ ਆ, ਜਿੱਦਾਂ ਇੰਡੋਰ ਗੇਮਾਂ 'ਚ ਚੈਸ ਹੋ ਗਈ।
ਅੱਛਾ।
ਤੇ ਬੈਡਮਿੰਟਨ 'ਚ ਗਏ ਆ, ਬਾਸਕਟਬਾਲ 'ਚ ਗਏ ਆ, ਫੁੱਟਬਾਲ 'ਚ ਗਏ ਆ।
ਓਕੇ। ਪਲੇਸ ਕਿਹੜੀ ਕਿਹੜੀ ਜਾਈ ਆ?
ਅ, ਫੁੱਟਬਾਲ 'ਚ ਅਸੀਂ ਆਏ ਆ ਜੀ, ਫੈਲਕੋਨ ਨਾਲ ਲੱਗਾ ਸੀਗਾ ਮੈਚ ਤੇ ਉਹ ਤੇ ਪਹਿਲੇ ਨੰਬਰ ਤੇ ਆਏ ਆ।
ਓਕੇ।
ਤੇ ਹੁਣ ਡਿਸਟ੍ਰਿਕਟ ਮੈਚ ਹੋਣਾ ਸੀ ਤੇ ਮੀਂਹ ਪੈਣ ਦੇ ਕਾਰਨ ਫਿਰ ਉਹ ਮੈਚ ਰੁਕ ਗਏ।
ਓਕੇ।
ਤੇ ਬੈਡਮਿੰਟਨ 'ਚ ਆਪਣੇ ਅੰਡਰ ਸੈਵਨਟੀਨ ਦਾ ਮੁੰਡਾ ਗਿਆ ਸੀਗਾ, ਉਹ ਵੀ ਉਹਨੇ ਵੀ ਗੋਲਡ ਮੈਡਲ ਲਿਆਂਦਾ ਆ।
ਅੱਛਾ।
ਤੇ ਚੈਸ 'ਚ ਮੈਂ ਗਿਆ ਸੀਗਾ ਤੇ ਆਪਣਾ ਵੀ ਗੋਲਡ ਮੈਡਲ ਆਇਆ ਵਾ।
Okay. ਓ ਵੈਰੀ ਗੁੱਡ।
ਹਾਂਜੀ।
ਮੁੰਡਿਆ ਇਹ ਗੋਲਡ ਗੋਲਡ ਮੈਡਲਿਸਟ ਮੁੰਡਾ ਹੈ ਜੀ।
ਹਾਂਜੀ।
ਪਿੰਡ ਬੂਲਪੁਰ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ।
ਹਾਂਜੀ। ਹਾਂਜੀ।
ਵਧੀਆ ਮਿਹਨਤ ਕਰ, ਸਪੋਰਟਸ ਤੋਂ ਪਿੱਛੇ ਨਹੀਂ ਹਟਣਾ।
ਹਾਂਜੀ। ਹਾਂਜੀ ਹਾਂਜੀ, ਜ਼ਰੂਰ।
ਸਪੋਰਟਸ ਵਾਲੇ ਬੰਦੇ ਮੈਨੂੰ ਬਹੁਤ ਘੈਂਟ ਲੱਗਦੇ ਹੁੰਦੇ ਆ।
ਠੀਕ ਹੈ ਜੀ।
ਠੀਕ ਆ, ਤੇ ਹੋਰ ਮਿਹਨਤ ਕਰ, ਹੋਰ ਅੱਗੇ ਵਧੋ, ਠੀਕ ਆ? ਤੇ ਘਰ ਦੇ ਸਪੋਰਟ ਕਰ ਰਿਹਾ ਕਿ ਕਿਦਾਂ?
ਹਾਂਜੀ ਹਾਂਜੀ।
ਪੱਕਾ?
ਹਾਂਜੀ।
ਪਰ ਜੇ ਘਰਦਿਆਂ ਦੀ ਸਪੋਰਟ ਹੋਵੇ ਫੇਰ ਬੰਦਾ ਜ਼ਰੂਰ ਕਿਤੇ ਨਾ ਕਿਤੇ ਪਹੁੰਚਦਾ। ਜਦੋਂ ਨਾ ਕਈ ਵਾਰੀ ਘਰਦਿਆਂ ਦੀ ਸਪੋਰਟ ਤੋਂ ਬੰਦਾ ਰਹਿ ਜਾਂਦਾ।
ਹਾਂਜੀ। ਠੀਕ ਹੈ ਜੀ।
ਠੀਕ ਆ? ਤੇ ਤੇਰਾ ਇੰਟਰਸਟ ਪ੍ਰੋਫੈਸ਼ਨਲ ਕਿਹੜੀ ਗੇਮ ਦਾ ਹੈਗਾ?
ਫੁੱਟਬਾਲ ਦਾ ਜੀ।
ਫੁੱਟਬਾਲ ਦਾ?
ਹਾਂਜੀ।
ਬਸ ਠੀਕ ਆ, ਵਧੋ ਫੁੱਲੋ ਅੱਗੇ ਹੈ।
ਹਾਂਜੀ ਹਾਂਜੀ।
ਤੇ ਪ੍ਰੈਕਟਿਸ ਕਿਤੇ ਅਕੈਡਮੀ, ਹੁਣ ਹੋ ਗਿਆ ਤੂੰ ਗਿਆਰਵੀਂ ਚ?
ਹਾਂਜੀ।
ਤੇ ਪਲੱਸ ਟੂ ਤੋਂ ਬਾਅਦ ਕੀ ਕਰਨਾ?
ਪਲੱਸ ਟੂ ਤੋਂ ਬਾਅਦ ਹਾਲੇ ਸੋਚਿਆ ਨਹੀਂਗਾ ਭਾਜੀ। ਉੱਦਾਂ ਗੇਮ ਵੀ ਨਾਲ ਦੀ ਨਾਲ ਆਪਾਂ ਪੜ੍ਹਾਈ ਦੇ ਨਾਲ ਗੇਮ ਗੇਮ ਵੀ ਕਰਨਾ।
ਕਰੋ, ਅੱਜ ਪੜ੍ਹਾਈ ਨਹੀਂ ਛੱਡਣੀ ਰੈਗੂਲਰ, ਪਰ ਗੇਮ ਗੇਮ ਨਾ ਛੱਡੀ, ਠੀਕ ਆ?
ਹਾਂਜੀ। ਹਾਂਜੀ ਹਾਂਜੀ, ਨਾਲ ਦੀ ਨਾਲ ਗੇਮ।
ਜੇ ਫੁੱਟਬਾਲ 'ਚ ਇੰਟਰਸਟ ਹੈਗਾ ਆ, ਜਲੰਧਰ ਬਹੁਤ ਵਧੀਆ ਕਾਲਜ ਹੈਗੇ ਜਿੱਥੇ ਗੇਮਾਂ ਰੈਗੂਲਰ ਆ, ਡੀਏਵੀ।
ਹਾਂਜੀ।
ਡੀਏਵੀ ਗੇਮਾਂ ਦੇ ਵਿੱਚ ਬਹੁਤ ਹੈਗਾ ਨਾ, ਤੇ ਕੋਸ਼ਿਸ਼ ਕਰੀ ਜਾ ਡੀਏਵੀ ਤੇਰੇ ਉੱਤੇ ਹੁੰਦੀ ਗੱਲਬਾਤ।
ਹਾਂਜੀ।
ਤੇ ਜਾ ਕੇ ਉੱਥੇ ਗਲਤ ਬੰਦੇ ਵੀ ਟੱਕਰਦੇ ਇਸ ਲਾਈਨ ਦੇ ਵਿੱਚ, ਠੀਕ ਆ? ਸਪੋਰਟਸ ਦੇ ਵਿੱਚ ਮੈਂ ਤੈਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਅੱਜ ਅੱਜ ਤੱਕ ਜਿੰਨੇ ਗੁੰਡੇ ਜਾਂ ਗੈਂਗਸਟਰ ਹੋਏ ਆ ਨਾ, ਜਾਂ ਜਿਨ੍ਹਾਂ ਨੂੰ ਬਣਾ ਦਿੱਤਾ ਗਿਆ, ਉਹਨਾਂ ਚੋਂ ਨੜਿਨਵੇਂ ਪਰਸੈਂਟ ਸਪੋਰਟਸਮੈਨ ਆ।
ਹਾਂਜੀ। ਕਾਲਜਾਂ 'ਚ ਠੀਕ ਹੈ ਜੀ।
ਫਿੱਟ ਹੁੰਦੇ ਆ, ਉਹਨਾਂ ਨੂੰ ਵਰਗਲਾ ਕੇ ਜਿਹੜੇ ਗਲਤ ਬੰਦੇ ਇਸ ਲਾਈਨ ਵਿੱਚ ਪਾ ਦਿੰਦੇ ਆ। ਬੰਦੇ ਮਾੜੇ ਨਹੀਂ ਹੁੰਦੇ, ਉਹਨਾਂ ਤੋਂ ਬਚ ਕੇ ਰਹਿਣਾ, ਠੀਕ ਆ?
ਹਾਂਜੀ। ਹੂੰ
ਤੇ ਵਧੀਆ ਗੇਮ ਖੇਡੋ, ਆਪਦੀ ਤਿਆਰੀ ਰੱਖੋ ਨਾਲ।
ਠੀਕ ਹੈ। ਓਕੇ ਭਾਜੀ।
ਓਕੇ।
Thank you ਜੀ।
ਹਾਂ ਬਈ, ਓਹ ਡਾਟ ਬਾਲ ਓਏ, ਜਾ ਓਏ ਵਕੀਲ ਸਾਹਿਬ, ਵਕੀਲ ਸਾਹਿਬ ਤੁਸੀਂ ਕੇਸ ਹੀ ਲੜੋ, ਬਾਲਾਂ ਨਾਲ ਨਾ ਲੜੋ ਤੁਸੀਂ। ਲੈ ਬਈ
ਅਗਲਾ ਓਵਰ ਮੇਰਾ।
ਵਕੀਲ ਸਾਹਿਬ, ਅਗਲੀ ਬਾਲ ਦੇਖਦੇ ਆ। ਨਹੀਂ ਵਕੀਲ ਸਾਹਿਬ, ਹਾਂ ਲੈ ਪਹਿਲੀ ਬਾਲ ਵਾਈਡ ਆ ਗਈ ਜੀ ਓਵਰ ਦੀ ਪਹਿਲੀ ਬਾਲ ਆ, ਪਹਿਲੀ ਵਾਈਡ ਹੋ ਗਈ ਸੀ, ਪਹਿਲੀ ਬਾਲ ਆ ਵਾਈਡ।
ਸਾਡਾ ਓਵਰ।
ਨਹੀਂ ਵਧੀਆ, ਬਹੁਤ ਵਧੀਆ ਬਾਲ।
ਓਏ ਕੀ ਕਰਦਾ? ਉਹ ਬਾਲ ਆ ਮੁੰਡਿਆ, ਸ਼ਾਬਾ। ਭੱਜ ਕੇ ਭਾਵੇਂ ਵੱਟਾ ਹੀ ਸਿੱਟਦਾ, ਭੱਜ ਕੇ ਬੁਮਰਾ ਵਾਂਗੂ ਆਉਂਦਾ ਪਿੱਛੋਂ।
ਇਹ ਤਰਸਦੀ ਬੂਮਰਾ ਬਣ ਜਾਂਦਾ।
ਹਾਂ ਓਏ ਇਹਦੇ ਵਾਰੀ ਕੀ ਹੁੰਦਾ ਤੈਨੂੰ, ਇਹਦੇ ਵਾਰੀ ਵਾਈਡਾਂ ਸਿੱਟੀ ਜਾਂਦਾ। ਹਾਂਜੀ ਦੋਸਤੋ, ਅੱਜ ਗੇਮ ਘੈਂਟ ਲੱਗੀ, ਤਿੰਨ ਦੋ ਨਾਲ ਰਿਹਾ ਜੀ ਮੁਕਾਬਲਾ। ਅੱਜ ਅਸੀਂ ਹਾਰੇ ਆ ਤੇ ਦੋ ਕੁ ਪਲੈਂਟੀਆਂ ਸਾਡੇ ਬੰਦਿਆਂ ਨੇ ਦੇਤੀਆਂ ਗੋਲਾਂ ਵਿੱਚ ਹੈਂਡਬਾਲ ਕਰਾ ਕੇ, ਤੇ ਤਾਂ ਇੱਕ ਗੋਲ ਨਾਲ ਹਾਰ ਗਏ। ਵੈਸੇ ਉਹਨਾਂ ਕੋਲ ਜੇ ਪਲੈਂਟੀਆਂ ਨਾ ਮਿਲਦੀਆਂ ਗੋਲ ਨਹੀਂ ਹੋਣੇ ਸੀ। ਤੇ ਮੈਚ ਤਕੜਾ ਫਸਵਾਂ ਰਿਹਾ ਤੇ ਆਪਾਂ ਮੁੰਡਿਆਂ ਨਾਲ ਵੀ ਗੱਲ ਕੀਤੀ, ਸਪੋਰਟਸਮੈਨ ਮੁੰਡੇ ਗੇਮ ਖੇਡਦੇ ਆ। ਹੁਣ ਤੋਂ ਆਡੀਅੰਸ ਨੂੰ ਵੀ ਅਪੀਲ ਕਰਦੇ, ਦੇਖਣ ਵਾਲਿਆਂ ਨੂੰ ਵੀ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੋੜੋ। ਜਿਹੜੀਆਂ ਖੇਡਾਂ ਆ ਉਹ ਇਕੱਲਾ ਖੇਡਾਂ ਨਹੀਂ ਹੈਗੀਆਂ, ਡਿਪਰੈਸ਼ਨ ਤੋਂ ਦੂਰ ਰੱਖਦੀਆਂ ਤੇ ਅਨੁਸ਼ਾਸਨ ਸਿਖਾਉਂਦੀਆਂ ਆ ਤੇ ਕੌਨਫੀਡੈਂਸ ਭਰਦੀਆਂ ਬੱਚਿਆਂ ਦੇ ਵਿੱਚ। ਤੇ ਠੀਕ ਆ ਜੀ, ਇੱਕ ਟਾਈਮ ਵਧੀਆ, ਇੱਕ ਦੂਜਾ ਸਭ ਤੋਂ ਵਧੀਆ ਵਧੀਆ ਜਿਹੜੀ ਗੱਲ ਆ, ਬੰਦਾ ਫਿੱਟ ਰਹਿੰਦਾ ਇਹਦੇ ਵਿੱਚ। ਤੇ ਅਸੀਂ ਵੀ ਕਹਿੰਦੇ ਆ ਵੀ ਮੋਬਾਈਲਾਂ ਵਾਲੀਆਂ ਗੇਮਾਂ ਨੂੰ ਛੱਡ ਕੇ ਆਪਦੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ। ਕਈ ਜਿਹੜੇ ਮਾਪੇ ਡਰਦੇ ਨਾ ਗਰਾਊਂਡ 'ਚ ਜਾਊਗਾ ਸੱਟ ਲਵਾ ਲੂਗਾ, ਕੋਈ ਗੱਲ ਨਹੀਂ, ਸੱਟ ਉੱਨੀ ਇੱਕੀ ਜੇ ਗਰਾਊਂਡਾਂ 'ਚ ਆਉਣਾ ਲੱਗਦੀ ਰਹਿੰਦੀ ਆ, ਤਾਂ ਡਿੱਗ ਡਿੱਗ ਹੀ ਬੱਚੇ ਜਵਾਨ ਹੁੰਦੇ ਆ। ਜੇ ਸੱਟ ਨਾ ਲੱਗੂ ਤਾਂ ਬੱਚੇ ਨੂੰ ਪਤਾ ਕਿਵੇਂ ਲੱਗੂ ਵੀ ਕਿਵੇਂ ਅਸੀਂ ਬਚਾਅ ਕਰਨਾ, ਕਿਵੇਂ ਨਹੀਂ ਬਚਾਅ ਕਰਨਾ। ਪਲੀਜ਼ ਰਿਕੁਐਸਟ ਆ, ਜਿਹੜੇ ਬੱਚੇ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੀਆਂ ਭੈਣਾਂ ਦਾ, ਮਾਵਾਂ ਦਾ ਵੀ ਹੁੰਦਾ ਆ ਵੀ ਆਪਦੇ ਬੱਚਿਆਂ ਨੂੰ ਖੁੱਲ੍ਹ ਦੇਣ ਥੋੜ੍ਹੀ ਜਿਹੀ ਗਰਾਊਂਡਾਂ ਵਿੱਚ ਆਉਣ ਦੀ। ਇਹ ਨਾ ਤੁਸੀਂ ਦਿਮਾਗ ਵਿੱਚ ਇਹ ਗੱਲ ਕੱਢ ਦਿਓ ਵੀ ਇੱਥੇ ਗਾਲਾਂ ਕੱਢਦੇ ਆ। ਜੇ ਤੁਹਾਡੇ ਬੱਚੇ ਸਹੀ ਆ, ਤੁਹਾਡੀ ਸਿੱਖਿਆ ਸਹੀ ਆ, ਇੱਥੇ ਜੋ ਹੋਰ ਵੀ ਕਿਤੇ ਬਾਹਰ ਜਾਂਦੇ ਗਾਲਾਂ ਤਾਂ ਉੱਥੇ ਵੀ ਨਿਕਲਦੀਆਂ ਨਾ। ਤੇ ਜੇ ਤੁਹਾਡੀ ਸਿੱਖਿਆ ਸਹੀ ਆ, ਤੁਹਾਡੇ ਬੱਚੇ ਵਿਗੜਨਗੇ ਨਹੀਂ, ਆਪਣੀ ਗੇਮ 'ਤੇ ਫੋਕਸ ਕਰਨਗੇ ਜਿੱਦਾਂ ਦਾ ਤੁਸੀਂ ਉਹਨਾਂ ਨੂੰ ਗਾਈਡ ਕਰੋਗੇ, ਆਪਦੇ ਗੇਮ 'ਤੇ ਫੋਕਸ ਕਰਨਗੇ, ਖੇਡ ਕੁੱਦ ਕੇ ਹੱਸ ਕੇ ਘਰੇ ਜਾਣਗੇ। ਸਭ ਤੋਂ ਵੱਡੀ ਗੱਲ ਆ, ਜਿਹੜਾ ਗਰਾਊਂਡ ਵਿੱਚ ਹਾਸਾ ਹੁੰਦਾ ਨਾ, ਉਹ ਸਾਰੀ ਦਿ- ਸਾਰੀ ਦਿਹਾੜੀ 'ਚ ਨਹੀਂ ਹਾਸਾ ਹੁੰਦਾ ਜਿੰਨਾ ਇੱਥੇ ਖੁੱਲ੍ਹ ਕੇ ਜ- ਅਸੀਂ ਹੱਸ ਕੇ ਜਾਂਦੇ ਹਾਂ। ਠੀਕ ਹੈ ਜੀ ਦੋਸਤੋ, ਇਸੇ ਨਾਲ ਹੀ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਜੀ। ਕੱਲ੍ਹ ਨੂੰ ਮਿਲ, ਕੱਲ੍ਹ ਨੂੰ ਐਤਵਾਰ ਆ, ਅਜੇ ਕੋਈ ਪੱਕਾ ਨਹੀਂ ਹੋ ਸਕਦਾ ਜਾਈਏ ਜਾਂ ਨਾ ਜਾਈਏ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ।